ਉਹ ਅਸੀਂ ਦਾ ਕਰੋੜਾ ਰੁਪਈਆ ਲੱਖਾਂ ਰੁਪਈਆ ਸਾਡਾ ਪਰਵਾਹ ਹੋ ਗਿਆ ਮੇਰੇ ਘਰ ਪਰ ਪਰਿਵਾਰ ਨੇ 50 60 ਲੱਖ ਰੁਪਈਆ ਲੋਕਾਂ ਤੋਂ ਮੰਗ ਕੇ ਲੋਨ ਲੈ ਕੇ ਜ਼ਮੀਨਾਂ ਵੇਚ ਕੇ ਕਹਿਣਾ ਟੱਪਾ ਵੇਚ ਕੇ ਮੇਰੀਆਂ ਮਾਵਾ ਭੈਣਾਂ ਨੇ ਵੇਚ ਕੇ ਮੈਨੂੰ ਅਮਰੀਕਾ ਭੇਜਿਆ ਸੀ ਤੇ ਉੱਥੇ ਮੈਨੂੰ ਉਹਨਾਂ ਨੇ ਜਿਹੜੇ ਇੱਥੇ ਕੰਪਨੀ ਵਾਲੇ ਸੀ ਜਿਹੜੇ ਇਮੀਗ੍ਰੇਸ਼ਨ ਵਾਲੇ ਸੀ ਉਹਨਾਂ ਨੇ ਮੈਨੂੰ ਦੋ ਨੰਬਰ ਤੇ ਭੇਜਤਾ ਪਹਿਲਾਂ ਅਸੀਂ ਉੱਥੇ ਜੰਗਲਾਂ 'ਚ ਤੱਕੇ ਖਾਂਦੇਗੇ ਉਦ ਜਦੋਂ ਗਏ ਤਾਂ ਉੱਥੇ ਸਰਕਾਰ ਨੇ ਸਾਨੂੰ ਫੜ ਕੇ ਤੇ ਸਾਨੂੰ ਆ ਸੰਗਲਾਂ ਨਾਲ ਡੱਕਰ ਕੇ ਚਾਜ ਦੇ ਵਿੱਚ ਸੱਟਦਾ ਕਿ ਅਸੀਂ ਕਿਹੜਾ ਉੱਥੇ ਕੋਈ ਫੀਮ ਵੇਚਦੇ ਸੀ ਜਾਂ ਕੋਈ ਸਮਗਲਿੰਗ ਕਰਨ ਗਏ ਸੀ ਜਾਂ ਕੋਈ ਗੈਂਗਰਸ ਬਣਨ ਗਏ ਸੀ ਅਸੀਂ ਤਾਂ ਕਮਾਨ ਗਏ ਸੀ ਜੇ ਅਸੀਂ ਗਲਤ ਚਲੇ ਵੀ ਗਏ ਸਾਨੂੰ ਕਿਸੇ ਨੇ ਗਮਰਾਹ ਕਰਕੇ ਭੇਜਤਾ ਤੇ ਸਰਕਾਰ ਦਾ ਫਰਜ ਪੈਂਦਾ ਸੀ ਸਾਨੂੰ ਬਿਠਾ ਕੇ ਸਮਝਾਉਂਦੇ ਸਾਡੇ ਮਾਪਿਓ ਕੋਲੇ ਲੈਟਰ ਪਾਉਂਦੇ ਸਰਕਾਰਾਂ ਨਾਲ ਕੰਟੈਕਟ ਕਰਦੇ ਹਿੰਦੂਸਤਾਨ ਨਾਲ ਕਰਦੇ ਜਿੱਥੇ ਪੰਜਾਬ ਦੇ ਉੱਥੇ ਕਰਦੇ ਗੁਜਰਾਤ 'ਚ ਕਰਦੇ ਕਿ ਸਰਕਾਰਾਂ ਨੂੰ ਕਹਿੰਦੇ ਵੀ ਇਹ ਬੰਦੇ ਤੁਹਾਡੇ ਨਜਾਇਜ਼ ਆ ਗਏ ਇਹਨਾਂ ਨੂੰ ਅਸੀਂ ਵਾਪਸ ਭੇਜਦੇ ਆ ਬਾਜ਼ੂ ਬੇ ਜਿੰਨਾ ਦਾ ਸਮਝ ਆਂਦਾ ਪਰ ਸੰਗਲ ਪਾ ਕੇ ਅੰਦਰ ਪਾਣੀ ਤੱਕ ਨਹੀਂ ਦਿੱਤਾ ਜੀ ਸਾਡੇ ਹਾਲਾਤ ਕੈਦੀ ਆਸੀਂ ਮੈਂ ਕਹੀ ਤੇ ਜਨਾ ਵੀ ਸਾਡਾ ਕਿਹੜਾ ਕੋਈ ਜ਼ੁਲਮ ਸੀਗਾ ਅਸੀਂ ਤਾਂ ਸਾਰਾ ਘਰ-ਬਾਰ ਵੇਚ ਕੇ ਰੋਜੀ ਰੋਟੀ ਕਮਾਣ ਗਏ ਸੀਗੇ ਰੋਜੀ ਰੋਟੀ ਤਾਂ ਇੰਡੀਆ ਦੀ ਵੀ ਆ ਪਰ ਸਾਨੂੰ ਜਿਵੇਂ ਗਵਾਂਢੀ ਜਾਂਦਾ ਹੋਵੇ ਭੇੜ ਚੱਲ ਬਣ ਜਾਂਦੀ ਹੈ ਸਰਕਾਰ ਦੀ ਪੰਜਾਬ ਸਰਕਾਰ ਦੀ ਭੂਮਿਕਾ ਕਿਵੇਂ ਦੇਖਦੇ ਭੂਮਿਕਾ ਤਾਂ ਨਜ਼ਰ ਹੀ ਆਈ ਜਾਂਦੀ ਹੈ ਕੋਈ ਸਾਨੂੰ ਪੁੱਛਣ ਨਹੀਂ ਆਇਆ ਕੋਈ ਨਾ ਉਸ ਕਰਦੀ ਕੋਈ ਰੋਟੀ ਬਾਰੇ ਸਰਕਾਰ ਨੂੰ ਚਾਹੀਦਾ ਸਾਨੂੰ ਕੋਈ ਜਿਵੇਂ ਸੈਂਟਰ ਸਰਕਾਰ ਸੀ ਉਹਨੂੰ ਚਾਹੀਦਾ ਸੀ ਉਹਨਾਂ ਨਾਲ ਗੱਲਬਾਤ ਕਰਦੇ ਇਹ ਮੁਜਰਮ ਬਣਾ ਕੇ ਥੋੜਾ ਭੇਜੋਗੇ ਯਾਰ ਸਾਨੂੰ ਸੰਗਲ ਪਾ ਕੇ ਭੇਜੋਗੇ ਸਾਰਾ ਘਰ ਬਰਬਾਦ ਹੋ ਗਿਆ ਉੱਤੋਂ ਦੀ ਸਾਡੀ ਬੇਇੱਜ਼ਤੀ ਕੀਤੀ ਸੰਗਲ ਪਾ ਕੇ ਅਸੀਂ ਜਾਈਏ ਤੇ ਜਾਈਏ ਕਿਤੇ ਨਾ ਤਾਂ ਸਾਨੂੰ ਪੰਜਾਬ ਸਰਕਾਰ ਪੁੱਛਦੀ ਹੈ ਨਾ ਸਾਨੂੰ ਸੈਂਟਰਲ ਸਰਕਾਰ ਪੁੱਛਦੀ ਹੈ ਨਾ ਸਾਡਾ ਪੈਸਾ ਜਾਂ ਤਾਂ ਜਿਨ੍ਹਾਂ ਨੇ ਸਾਨੂੰ ਭੇਜਿਆ ਸਾਡੇ ਪੈਸੇ ਵਾਪਸ ਦਵਾ ਦਿਓ ਮੇਰੀ ਤਾਂ ਇਹੀ ਬੇਨਤੀ ਹੈ ਕਿ ਅਸੀਂ ਘਰ ਬੈਠ ਕਲੰਬੀਆ ਦੀ ਸਰਕਾਰ ਨੇ ਉਹਨਾਂ ਦਾ ਜੀ ਇੰਟਰਨਿਟ ਆ ਖੁਦ ਲੈ ਕੇ ਆਏ ਆ ਉਹ ਕਿਤੇ ਸਿਆਣੇ ਲਗਾਏ ਆ ਉਹ ਆਪ ਨਹੀਂ ਲੈ ਕੇ ਆਏ ਧੱਕੇ ਨਾਲ ਭੇਜ ਰਿਆ ਹੁਣ ਉੱਥੇ ਫੋਰਮ 'ਚ ਬੈਠੇ ਇੱਥੋਂ ਹਜ਼ਾਰਾਂ ਕਿਲੋਮੀਟਰ ਦੂਰ ਜੋ ਮਰਜ਼ੀ ਕਹੀ ਜਾਣ। ਕਨਪੀਆ ਵੀ ਸਰਕਾਰ ਨੇ ਕਿਹਾ ਵੀ ਸਾਡੇ ਨੌਜਵਾਨਾਂ ਨੂੰ ਬੇਚ ਨਹੀਂ। ਆਓ ਭਰੋ ਇੱਕ ਵਧੀਆ ਸਰਕਾਰ ਦਾ ਸੰਦੇਸ਼ ਆ ਗਿਆ ਨਾ ਇਹ ਹਿੰਦੁਸਤਾਨ ਨੂੰ ਵੀ ਚਾਹੀਦਾ ਸੀ। ਉਂਝ ਤਾਂ ਸੀ ਜੱਫੀਆਂ ਪਾਣਿਆ ਵੀ ਸਾਡਾ ਸਾਰੇ ਬਾਰਡਰ ਦੇ ਅੰਦਰ ਦਬਦਬਾ ਆਹ ਦਬਦਬਾ ਕਿੱਧਰ ਗਿਆ ਸਾਨੂੰ ਤਾਂ ਪੇੜੀਆਂ ਪਾ ਕੇ ਭੇਜਤਾ। ਅੱਜ ਵੀ ਮੋਦੀ ਅੱਜ ਵੀ ਸਰਕਾਰ ਨੂੰ ਸਾਡੇ ਮੋਦੀ ਸਾਹਿਬ ਉੱਥੇ ਹੋ ਕੇ ਆਏ ਆਏ ਉੱਥੇ ਕਹਿ ਕੇ ਜਾਂਦੇ ਭਈ ਸਾਡੇ ਜਾਜੇ ਤੂੰ ਆਣਗੇ ਆਦਰ ਮਾਰਨ ਨਾਲ ਲੈ ਕੇ ਜਾਣਗੇ ਤੂੰ ਆ ਦੇ ਪੰਜਾਬ ਸਰਕਾਰ ਨੂੰ ਚਾਹੀਦਾ ਜਿਹੜੇ ਸਾਡੇ ਇੱਥੇ ਪੰਜਾਬ ਕੀ ਜਿੰਨੇ ਵੀ ਲੋਕ ਹਿੰਦੁਸਤਾਨ ਚ ਆਏ ਸਾਨੂੰ ਰੋਜ਼ਗਾਰ ਦੇਣਾ ਚਾਹੀਦਾ ਚਾਹੇ ਉਹ ਸੈਂਟਰ ਸਰਕਾਰਾ ਚਾਹੇ ਪੰਜਾਬ ਸਰਕਾਰਾ ਚਾਹੇ ਹਰਿਆਣਾ ਚਾਹੇ ਉਹ ਗੁਜਰਾਤ ਜਿਹੜਾ ਪਹਿਲਾਂ ਚ ਆਜਾਇਆ ਉਹਦੇ ਚ ਗੁਜਰਾਤ ਦੇ ਧੂਪੀ ਦੇ ਜਿਆਦੇ ਸੀ ਪੰਜਾਬ ਦੇ ਘੱਟ ਸੀ ਉਹ ਪਰ ਉਹ ਜਹਾਜ ਪੰਜਾਬ ਪੰਜਾਬ ਚ ਉਤਰਦੇ ਆ ਜੀ ਹਮੇਸ਼ਾ ਪੰਜਾਬ ਹੀ ਨਜ਼ਰ ਆਂਦਾ ਸਭ ਨੂੰ ਪੰਜਾਬ ਨੂੰ ਬਰਬਾਦ ਕਰਨ ਤੇ ਲੱਗੇ ਹੋਏ ਆ ਪੰਜਾਬ ਨੂੰ ਹੀ ਬਰਬਾਦ ਕਰਨਾ ਇਹਨਾਂ ਨੇ ਇੱਥੋਂ ਬਦਨਾਮ ਨਹੀਂ ਉਥੋਂ ਦੀਆਂ ਸਰਕਾਰਾਂ ਪੰਜਾਬ ਚ ਭੇਜਦੀਆਂ ਪੰਜਾਬ ਵਾਲੇ ਪੈਸੇ ਬੇਲਾਗਰਕ ਹੋਇਆ ਪਏ ਪੰਜਾਬ ਦਾ ਤੇ ਹੁਣ ਜਿਹੜੇ ਸਰਕਾਰਾਂ ਪੰਜਾਬ ਸਰਕਾਰ ਨੂੰ ਚਾਹੀਦਾ ਸਾਨੂੰ ਰੋਜ਼ਗਾਰ ਦੇਵੇ ਸਾਡੇ ਪੈਸੇ ਉਸ ਉਹਨਾਂ ਤੋਂ ਏਜੰਸੀਆਂ ਤੋਂ ਵਾਪਸ ਦਿਵਾਵੇ ਜਿਹੜਾ ਸਾਡਾ ਘਰਵਾਰ ਸਾਰਾ ਕੁਝ ਵਿਗ ਗਿਆ ਮਾਂ ਪਿਓ ਦਾ ਰੋਕੇ ਪੂਰਾ ਹਾਲ ਹੈ ਭੈਣਾ ਭਰਾਵਾਂ ਦਾ ਪੂਰਾ ਹਾਲ ਹੈ ਉਹ ਮੈਂ ਤਾਂ ਕਹੀ ਇਹਨਾਂ ਤਾਂ ਘਰ-ਘਰ ਕੇ ਪਤਾ ਨਹੀਂ 20-25 ਹਜ਼ਾਰ ਬੰਦਾ ਉੱਤੇ ਬੰਨੀ ਬੈਠੇ ਸਭ ਨੂੰ ਭੇਜਣਗੇ ਐ ਤਾਂ ਕੱਲ ਨੂੰ ਦੂਜਾ ਦੇਸ਼ ਵੀ ਭੇਜੂਗਾ ਫਿਰ ਸਾਡਾ ਹਿੰਦੂਸਤਾਨ ਕੀ ਕਰੀ ਜਾਤਾ ਪ੍ਰਦਰਸ਼ਨ ਕੀਤਾ ਜਿਸ ਵੀ ਪ੍ਰਦਰਸ਼ਨ ਤਾਂ ਕੀ ਆ ਦੇਖੋ ਮੈਂ ਤਾਂ ਉੱਥੋਂ ਜਹਾਜ਼ ਤੋਂ ਉਤਰਿਆ ਸੰਗਲ ਮੇਰੇ ਪਾ ਕੇ ਉਹਨਾਂ ਨੇ ਜਹਾਜ਼ ਤੋਂ ਉਤਾਰਤਾ ਮੇਰਾ ਜਿਹੜੇ ਪਰਿਵਾਰ ਦਾ 50 60 70 ਲੱਖ ਰੁਪਈਆ ਲੱਗਿਆ ਜੋ ਬਰਬਾਦ ਹੋ ਕੇ ਮੈਂ ਘਰੇ ਵਾਪਸ ਆ ਗਿਆ ਨਾ ਤਾਂ ਮੂੰਨ ਇੱਥੇ ਕੋਈ ਕੰਮ ਕਰਨ ਜੋਗਾ ਹਾਂ ਤਾਂ ਜੀ ਕਰਦਾ ਕਟੋਰਾ ਲੈ ਕੇ ਕਿਤੇ ਮੰਦਰ ਗੁਰਦੁਆਰੇ ਅੱਗੇ ਬਹਿ ਜਾ ਉੱਥੇ ਹੀ ਰੋਟੀ ਪਾਣੀ ਚੱਲੂ ਮੇਰੇ ਪਰਿਵਾਰ ਦਾ ਆਪਾਂ ਨਾਲ ਖੰਡਾ ਸਮਝਵਾਰ ਦਿਖਾਤੇ ਅੰਨੇ ਚਕਰ ਉੱਥੇ ਲੈ ਕੇ ਜਾਂਦੇ ਆਂ ਪਤਾ ਕੀ ਪਤਾ ਦੀ ਤੁਹਾਨੂੰ 2 ਨੰਬਰ ਤੇ ਭੇਜਦੇ ਆਂ ਸਾਨੂੰ ਖੇਤੋ ਜੰਗਲਾਂ ਦੇ ਵਿੱਚ ਭੇਜਦਾ ਉੱਤੇ ਜੰਗਲਾਂ ਦਾ ਸਾਡੇ ਉਹ ਸਰਕਾਰ ਜਿਆ ਉਹਨਾਂ ਦੇ ਸਾਰਿਆਂ ਨੂੰ ਵੜ ਕੇ ਅੰਦਰ ਕਰਨਾ ਚਾਹੀਦਾ ਤੇ ਉਹ ਸਹੀ ਸੀ ਤਾਂ ਫਿਰ ਬੰਦ ਕਰਕੇ ਭੱਜ ਕਿਉਂ ਗਏ